ਅਜੇ ਤਾਂ ਕੁਝ ਫੀਲ ਹੀ ਨਹੀਂ ਹੋ ਰਿਹਾ ਕਿ ਕੀ ਹੋਇਆ ਪਤਾ ਹੀ ਨਹੀਂ chal ਰਿਹਾ ਹਜੇ ਤਾਂ ਬਟ ਥੋੜਾ ਟਾਈਮ ਲੱਗੇਗਾ ਸਿੰਕ ਇਨ ਕਰਨ ਨੂੰ ਫੀਲ ਕਰਨ ਨੂੰ ਚੀਜ਼ਾਂ ਨੂੰ ਬਟ ਐਦਾਂ ਹੋਰ ਜ਼ਰੂਰ ਹੈ ਕਿ ਇੱਕ ਬਹੁਤ ਵੱਡਾ ਚੀਜ਼ ਹੈ ਉਹ ਕੰਪਲੀਸ਼ ਹੋ ਗਈ ਹੈ ਤਾਂ ਇੱਕ ਪੀਸਫੁਲ ਜੀ ਫੀਲਿੰਗ ਆ ਰਹੀ ਹੈ ਕਿੰਨਾ ਰੈਂਕ ਆਇਆ ਤੁਹਾਡਾ ਮੇਰਾ 147ਵਾਂ ਰੈਂਕ ਆਇਆ ਹਾਂਜੀ ਆਲ ਇੰਡੀਆ ਦੇ ਵਿੱਚ ਤੇ ਕਿੰਨੀ ਕਿੰਨੀਆਂ ਪਈਆ ਤੁਹਾਨੂੰ ਟੈਸਟ ਕਲੀਅਰ ਕਰਨ ਦੇ ਚਾਹੇ ਮੇਨ ਤਾਂ ਜੀ ਬਹੁਤ ਲੱਗਦੀ ਹੈ ਕਿ ਕਈ ਵਾਰੀ ਪਤਾ ਹੀ ਨਹੀਂ chalਦਾ ਕਿ ਦਿਨ ਕਦੋਂ ਹੋ ਰਿਹਾ ਰਾਤ ਕਦੋਂ ਹੋ ਰਹੀ ਹੈ ਜਦੋਂ ਪੇਪਰ ਨੇੜੇ ਆ ਜਾਂਦਾ ਉਦੋਂ ਤਾਂ ਕੁਝ ਨਹੀਂ ਪਤਾ ਲੱਗਦਾ ਹੈਗਾ ਕਿ ਇੰਨਾ ਸਿਲੇਬਸ ਹੁੰਦਾ ਸਾਰਾ ਕੁਝ ਰਿਵਾਈਜ਼ ਕਰਨਾ ਸਾਰਾ ਕੁਝ ਦੁਬਾਰਾ ਦੁਬਾਰਾ ਪੜ੍ਹਨਾ ਤੇ ਇੰਨੇ ਪੇਪਰ ਹੁੰਦੇ ਨੇ ਸਭ ਕੁਝ ਲਿਖ ਪਾਣਾ ਉਸ ਲਈ ਬਹੁਤ ਜ਼ਿਆਦਾ ਮਿਹਨਤ ਤਾਂ ਲੱਗਦੀ ਹੈ ਬਟ ਮੈਂ ਕਹੂੰਗੀ ਵੀ ਬਟ ਵਿਸ਼ਵਾਸ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਮਿਹਨਤ ਦੇ ਨਾਲ ਨਾਲ ਵਿਸ਼ਵਾਸ ਮਤਲਬ ਮਤਲਬ ਪੇਪਰ ਇੰਨਾ ਔਖਾ ਨਹੀਂ ਹੈ ਜੋ ਆਪਣੇ ਆਪ ਦੇ ਉੱਤੇ ਤੁਹਾਨੂੰ ਵਿਸ਼ਵਾਸ ਹੈਗਾ ਹੋਰ ਲੜਕੀਆਂ ਨੂੰ ਕੀ ਤੁਹਾਡਾ ਮੈਸੇਜ ਆ ਬੜਾ ਬੜੀ ਅਚੀਵਮੈਂਟ ਆ ਜਿਹੜਾ ਤੁਸੀਂ ਕਿਵੇਂ ਕੀ ਕਹਿਣਾ ਚਾਹੁੰਦੇ ਹੋ ਰਨੂ ਵੀ ਮੈਸੇਜ ਕਰਦੇ ਮੈਂ ਲੜਕੀਆਂ ਨੂੰ ਤੇ ਇਹ ਕਹਾਂਗੀ ਕਿ ਉਹਨਾਂ ਨੂੰ ਹਮੇਸ਼ਾ ਆਪਣੇ ਆਪਣੇ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ ਤੇ ਆਪਣੇ ਪੈਰਾਂ ਤੇ ਖੜੇ ਹੋਣ ਦਾ ਜੋ ਵੀ ਉਹਨਾਂ ਕੋਲ ਟੈਲੈਂਟ ਆ ਉਹਨੂੰ ਪਰਸੂ ਕਰਨਾ ਚਾਹੀਦਾ ਹੈ ਮਤਲਬ ਕਦੇ ਵੀ ਐਵੇਂ ਨਹੀਂ ਫੀਲ ਕਰਨਾ ਚਾਹੀਦਾ ਕਿ ਅਸੀਂ ਕੁੜੀਆਂ ਅਸੀਂ ਬਾਹਰ ਨਹੀਂ ਜਾ ਸਕਦੀਆਂ ਅਸੀਂ ਇਹ ਨਹੀਂ ਕਰ ਸਕਦੀਆਂ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਪਛਾਣਨਾ ਚਾਹੀਦਾ ਕਿ ਅਸੀਂ ਕੀ ਕਰ ਸਕਦੀਆਂ ਤੇ ਉਸ ਨੂੰ ਫਿਰ ਆਪਣੀਆਂ ਸਕਿੱਲਸ ਨੂੰ ਪੂਰੀ ਤਰ੍ਹਾਂ ਉਹਨਾਂ ਨੂੰ ਹੌਨ ਕਰਕੇ ਉਹਨੂੰ ਆਪਣਾ ਆਪਣੇ ਪੈਰਾਂ ਤੇ ਖੜੇ ਹੋਣਾ ਚਾਹੀਦਾ ਹੈ ਅਸਮਨ ਉਹ ਬਹੁਤ ਆਪਣੀ ਬੇਟੀ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਮੈਨੂੰ ਆਪਣੀ ਬੇਟੀ ਤੇ ਹਮੇਸ਼ਾ ਹੀ ਮਾਣ ਰਿਹਾ ਆਪਣੇ ਸਾਰੇ ਤਿੰਨੋ ਬੱਚੇ ਨੇ ਮੇਰੇ ਮੈਨੂੰ ਤਿੰਨੋ ਬੱਚਿਆਂ ਤੇ ਬਹੁਤ ਮਾਣ ਆ ਪਰ ਇਹ ਥੋੜੀ ਜੀ ਜ਼ਿਆਦਾ ਪੜ੍ਹਾਈ ਦੇ ਵਿੱਚ ਇੰਟੈਲੀਜੈਂਸ ਸੀ ਬੱਚੇ ਮਤਲਬ ਮਾਤਾ ਪਿਤਾ ਦਾ ਮਾਣ ਹੁੰਦੇ ਨੇ ਹਮੇਸ਼ਾ ਮਾਤਾ ਪਿਤਾ ਨੂੰ ਆਪਣੇ ਬੱਚਿਆਂ ਤੇ ਮਾਣ ਕਰਨਾ ਚਾਹੀਦਾ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਤੇ ਹਮੇਸ਼ਾ ਹੀ ਉਹਨਾਂ ਨੂੰ ਇਹ ਸਿੱਖਿਆ ਦਿਓ ਕਿ ਬੇਟਾ ਤੁਸੀਂ ਹਮੇਸ਼ਾ ਪੋਜ਼ਿਟਿਵ ਰਹੋ ਕਿਉਂਕਿ ਜੋ ਪੋਜ਼ਿਟਿਵ ਹੈ ਉਹ ਆਪਾਂ ਨੂੰ ਹਮੇਸ਼ਾ ਹੀ ਆਪਣੇ ਕੰਮ ਆਉਂਦਾ ਹੈ ਪੋਜਿਟਿਵ ਸੋਚ ਹੈ ਜੋ ਆਪਾਂ ਸੋਚਾਂਗੇ ਚੰਗਾ ਸੋਚਾਂਗੇ ਤਾਂ ਆਪਾਂ ਚੰਗਾ ਹੀ ਪ੍ਰਾਪਤ ਕਰਾਂਗੇ ਉਹ ਕਹਿੰਦੇ ਨੇ ਸਿਆਣਾ ਕਿ ਹੱਸ ਜਾ ਦੇ ਕਰ ਬਸਤੀ ਅਗਰ ਆਪਾਂ ਖੁਸ਼ ਰਹਾਂਗੇ ਤਾਂ ਆਪਾਂ ਨੂੰ ਤਾਂ ਹੀ ਖੁਸ਼ੀਆਂ ਪ੍ਰਾਪਤ ਹੋਣਗੀਆਂ ਬਾਕੀ ਗੁਰੂ ਤੇ ਭਰੋਸਾ ਤੇ ਗੁਰੂ ਮੇਰੇ ਸੰਗ ਸਦਾ ਹੈ ਨਾਲੇ ਹਮੇਸ਼ਾ ਇਹ ਆਪਣੇ ਗੱਲ ਹੈ ਜੋ ਆਪਣੇ ਲੜਵੰਨ ਕੇ ਜੋ ਰੱਖੇ ਗੁਰੂ ਹਮੇਸ਼ਾ ਉਹਦੇ ਅੰਗ ਸੰਹਾਈ ਰਹਿੰਦਾ ਤੇ ਮੈਂ ਤਨ ਤਨ ਗੁਰਾਮਦਾਸ ਜੀ ਤੇ ਬਹੁਤ ਵਿਸ਼ਵਾਸ ਕਰਿਆ ਉਹਨਾਂ ਨੇ ਮੇਰਾ ਵਿਸ਼ਵਾਸ ਪੂਰਾ ਕੀਤਾ ਤੇ ਅੱਜ ਮੈਨੂੰ ਮਾਣ ਆ ਕਿ ਮੈਂ ਆਪਣੇ ਗੁਰੂ ਤੇ ਵਿਸ਼ਵਾਸ ਕਰਦੀ ਹਾਂ